ਇਤਿਹਾਸ ਸਿਰਜਣ ਵਾਲੀ ਕੌਮ ਕਦੇ ਵੀ ਨਾਟਕਾਂ ਦਾ ਰੂਪ ਨਹੀਂ ਰਹੀ।
ਉਹਨਾਂ ਨੇ ਇੱਕ ਝਾਕੀ ਪੇਸ਼ ਕੀਤੀ, ਸਾਹਿਬਜ਼ਾਦੇ ਬਣਾ ਕੇ ਉਹਨਾਂ ਨੂੰ ਦੋ ਜਾਣਿਆਂ ਨੂੰ ਏਦਾਂ ਫੜ ਕੇ ਲਿਆਉਂਦੇ ਆ ਤੇ ਉਹ ਵਜ਼ੀਰ ਖਾਂ ਦੇ ਪੇਸ਼ ਕਰਦੇ ਆ। ਸੋ ਬਹੁਤ ਵੱਡੀ ਇੱਕ ਗਲਤੀ ਆ, ਬਹੁਤ ਗਲਤ ਅਸਰ ਇਸ ਚੀਜ਼ ਦਾ ਜਾਵੇਗਾ, ਕਿਉਂਕਿ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਉਹ ਲਾਲ ਜਿਨ੍ਹਾਂ ਦੀ ਸ਼ਹਾਦਤ ਦੀ ਮਿਸਾਲ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਹੈਗੀ, ਤੇ ਆਮ ਬੱਚੇ ਉਹਨਾਂ ਦਾ ਰੋਲ ਨਹੀਂ ਕਰ ਸਕਦੇ। ਬਿਲਕੁਲ। ਆਪਾਂ ਤੇ ਇਹ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਵਰਗੇ ਬਣ ਸਕਦੇ ਹਾਂ, ਅਸੀਂ ਗੁਰੂ ਦੇ ਪੁੱਤਰ ਬਣ ਸਕਦੇ ਹਾਂ, ਹਨਾ, ਅਸੀਂ ਉਹਨਾਂ ਵਰਗੇ ਬਣ ਸਕਦੇ ਹਾਂ, ਪਰ ਸਾਹਿਬਜ਼ਾਦੇ ਕੋਈ ਨਹੀਂ ਬਣ ਸਕਦਾ।
ਗੁਰਮਤਿ ਇਸ ਚੀਜ਼ ਨੂੰ ਕਿਵੇਂ ਦੇਖਦੀ ਹੈ ਵੀ ਕੀ ਵਾਕਈ ਇਹ ਗਲਤ ਹੋਇਆ?
ਬਿਲਕੁਲ ਜੀ, ਗੁਰਮਤਿ ਦਾ ਜਿਹੜਾ ਨਜ਼ਰੀਆ, ਗੁਰਬਾਣੀ ਦਾ ਨਜ਼ਰੀਆ, ਉਹ ਬਿਲਕੁਲ ਏਦਾਂ ਵੀ ਇਹ ਗਲਤ ਆ। ਗੁਰਮਤਿ ਨਜ਼ਰੀਏ ਤੋਂ ਏਦਾਂ ਹੁਣ ਅਸਲ ਵਿੱਚ ਸਮੱਸਿਆ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਦੀ ਆ। ਬਹੁਤ ਚਿਰ ਤੋਂ ਵੀ ਇਹ ਰੌਲਾ ਪੈ ਰਿਹਾ ਵੀ ਸਿੱਖ ਸੈਂਸਰ ਬੋਰਡ ਹੋਣਾ ਚਾਹੀਦਾ। ਸਾਡੀ ਸ਼੍ਰੋਮਣੀ ਕਮੇਟੀ ਕੋਲ ਇਹ ਅਧਿਕਾਰ ਆ। ਜੀ। ਹਰ ਕੌਮ ਦੀ ਜਿਹੜੀ ਸਰਵੋਤਮ ਸੰਸਥਾ ਹੁੰਦੀ ਆ, ਉਹਨਾਂ ਕੋਲ ਇੱਕ ਅਧਿਕਾਰ ਹੁੰਦਾ ਵੀ ਉਹਨਾਂ ਦੇ ਧਰਮ ਤੇ ਕਿੰਨਾ ਫਿਲਮਾਂਕਣ ਕੀਤਾ ਜਾ ਸਕਦਾ, ਉਹਨਾਂ ਦੇ ਇਤਿਹਾਸ ਨੂੰ ਕਿੰਨਾ ਦਿਖਾਇਆ ਜਾ ਸਕਦਾ ਪਰਦੇ ਤੇ ਜਾਂ ਕਿੰਨਾ ਨਹੀਂ ਦਿਖਾਇਆ ਜਾ ਸਕਦਾ ਜਾਂ ਬਿਲਕੁਲ ਹੀ ਨਹੀਂ ਦਿਖਾਇਆ ਜਾ ਸਕਦਾ। ਜੀ। ਉਹ ਫੈਸਲਾ ਸਾਡੀ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਲਾ ਕੇ, ਜੀ, ਕਿ ਅਸੀਂ ਇਸ ਸਾਰੀ ਗੱਲ ਦੀ ਪੜਤਾਲ ਕਰਵਾਈ ਜਾਵੇ, ਜਿਹੜੇ ਇਹਦੇ ਵਿੱਚ ਦੋਸ਼ੀ ਬੰਦੇ ਆ, ਉਹਨਾਂ ਨੂੰ ਤਲਬ ਕੀਤਾ ਜਾਵੇ, ਪਤਾ ਕੀਤਾ ਜਾਵੇ ਵੀ ਉਹਨਾਂ ਨੇ ਭੁਲੇਖੇ ਨਾਲ ਜਾਂ ਕਿਸੇ ਸਕੂਲ ਦੀ ਉਹ ਐਕਟਿੰਗ ਕੀਤੀ ਗਈ ਆ ਜਾਂ ਉਹ ਝਾਕੀ ਕਿੱਦਾਂ ਬਣਾਈ ਗਈ ਆ।
ਸਿੰਘ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਵੀ ਸਾਡੀਆਂ ਸਾਖੀਆਂ ਬਣਦੀਆਂ, ਸਾਡੀਆਂ ਝਾਕੀਆਂ ਨਹੀਂ ਬਣਦੀਆਂ।
ਤੁਸੀਂ ਸਾਖੀ ਸੁਣੋ ਭਾਈ ਤਾਰੂ ਸਿੰਘ ਜੀ ਦੀ, ਤੁਸੀਂ ਸਾਖੀ ਸੁਣੋ ਸਾਹਿਬਜ਼ਾਦਿਆਂ ਦੀ, ਸਾਡੇ ਮਨ 'ਚ ਇੱਕ ਕਿਉਰਿਓਸਿਟੀ ਪੈਦਾ ਹੁੰਦੀ, ਇੱਕ ਬਿੰਬ ਬਣਦਾ, ਗੁਰੂ ਸਾਹਿਬ ਦਾ ਇੱਕ ਬਿੰਬ ਬਣਦਾ। ਸਿੱਖ ਇਤਿਹਾਸ ਤੇ ਕਦੇ ਝਾਕੀਆਂ ਨਹੀਂ ਹੋਈਆਂ, ਨਾ ਸਿੱਖ ਇਤਿਹਾਸ ਝਾਕੀਆਂ ਨਾਲ ਪ੍ਰਚਾਰਿਆ ਜਾਣ ਵਾਲਾ। ਹੁਣ ਤੁਸੀਂ ਸੋਚੋ, ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਸੁਣਦੇ ਆ ਖੂਹ ਤੇ।
ਬਿਲਕੁਲ।
ਭਾਈ ਜੋਧ ਜੀ ਇੱਕ ਸ਼ਬਦ ਪੜ੍ਹ ਰਹੇ ਆ ਜੀ, ਆਸਾ ਕੀ ਵਾਰ ਦੀ ਪੌੜੀ ਪੜ੍ਹ ਰਹੇ ਆ। ਬਿਲਕੁਲ। ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਇੱਕ ਸ਼ਬਦ ਸੁਣ ਕੇ ਉਹਨਾਂ ਦੇ ਮਨ ਅੰਦਰ, ਕਿਉਂਕਿ ਸਿੱਖੀ ਦੇ ਵਿੱਚ ਸ਼ਬਦ ਦੀ ਪ੍ਰਧਾਨਤਾ, ਇੱਕ ਸ਼ਬਦ ਸੁਣ ਕੇ ਉਹਨਾਂ ਦੇ ਮਨ 'ਚ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਦੀ ਤਾਂਘ ਪੈਦਾ ਹੁੰਦੀ। ਵਾਹ। ਤੇ ਤੁਸੀਂ ਹੈਰਾਨ ਹੋਵੋਗੇ, 1699 ਦੀ ਵਿਸਾਖੀ ਨੂੰ ਜਿਹੜੇ ਸਿੱਖਾਂ ਨੇ ਉੱਥੇ ਸਿਰ ਦਿੱਤਾ, ਗੁਰੂ ਸਾਹਿਬ ਨੇ ਸਿਰ ਮੰਗੇ। ਬਿਲਕੁਲ। ਉਹਨਾਂ ਵਿੱਚੋਂ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਅਜਿਹੇ ਸ਼ਹਿਰਾਂ ਤੋਂ ਆਏ ਸੀ ਜਿਨ੍ਹਾਂ ਸ਼ਹਿਰਾਂ 'ਚ 10 ਗੁਰੂ ਸਾਹਿਬਾਨ ਸਰੀਰ ਕਰਕੇ ਕਦੇ ਨਹੀਂ ਗਏ।
وی ایہہ ਸਾਹਿਬਜ਼ਾਦੇ نیں، ایہناں نوں گرفتار کیتا اے، اوہناں دے سامنے وزیر خان۔ ایہہ جیہڑی چیز آ، اوہ سکھ دھرم جھاکیاں دا محتاج نہیں آ۔ سکھ دھرم اپنے آپ چ اک وڈملا ورثہ اے۔
24 گھنٹے بیتن دے باوجود وی اجے تک کسے نہنگ سنگھ جتھے بندی دا بیان نہیں آیا۔ صرف اک شرومنی کمیٹی دے پردھان صاحب دا بیان آؤندا، ہور کسے وڈی سنستھا دا بیان تک نہیں آیا۔ اس وشے تے کوئی بولن نوں تیار نہیں۔
اوہ تاں ساریاں نے بہانہ لا دینا وی اسیں شہیدی دیہاڑے مناؤن وچ رجھے ہوئے ساں، اسیں ایہہ خبر نہیں ویکھی۔ اوہ تاں ہر کسے بندے دے اگے تسیں مائیک لے کے جاؤ گے، اوہدے کول بہانے آ۔ پر سانوں ایہو جیہیاں چیزاں تے سچیت ہونا چاہیدا وا۔ اک حملہ جیہڑا ساڈا شریرک حملے ہوندے ساڈے تے، پر ساڈی سرت تے بہت حملے ہوندے آ۔ جانے انجانے دے وچ بعد وچ اوہناں نوں کسے طریقے نال لے لیا جاندا، بے ادبی ہو جاوے تے کہیا جاندا ایہہ بندہ پاگل سی۔ سو اوہ سرت والے حملیاں نوں سنبھلنا پینا وا۔ اصل وچ سمسیا سب توں وڈی ایہہ آ کہ سکھ قوم دی آپسی ایکتا ہووے، سکھ اکٹھے ہو کے ایہناں سارے مدعیاں نال نجٹھ سکدے۔
ਸੰਗਤ ਜੀ, ਤੁਸੀਂ ਵੇਖ ਰਹੇ ਹੋ Akhand Bani Panthak Media, ਮੈਂ ਹਾਂ ਗੁਰਦਿਆਲ ਸਿੰਘ। ਸਵਾਗਤ ਕਰਦਾ ਸਾਡੇ ਸਾਰੇ ਦਰਸ਼ਕਾਂ ਦਾ। ਤੇ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਉੜੀਸਾ ਦੇ ਕਿਸੇ ਸਕੂਲ ਦੀ ਵੀਡੀਓ ਦੱਸੀ ਜਾ ਰਹੀ ਹੈ ਸ਼ਾਇਦ। ਉਹਦੇ ਵਿੱਚ ਸਕੂਲੀ ਬੱਚਿਆਂ ਕੋਲੋਂ ਸਾਹਿਬਜ਼ਾਦਿਆਂ ਦੇ ਕਿਰਦਾਰ ਨਾਟਕੀ ਰੂਪ ਵਿੱਚ ਕਰਾਏ ਜਾ ਰਹੇ ਨੇ ਤੇ ਬਹੁਤ ਸਾਰੇ ਲੋਕ ਉਸ ਨੂੰ ਵੇਖ ਰਹੇ ਨੇ। ਸ਼ਾਇਦ ਉਹਨਾਂ ਵਿੱਚ ਸਿੱਖ ਤਾਂ ਕੋਈ ਬੈਠਾ ਹੀ ਨਹੀਂ, ਬਾਕੀ ਸਾਰੇ ਹੀ ਲੋਕ ਜਿਹੜੇ ਆ ਉਹ ਮੋਨੇ ਘੋਨੇ ਬੈਠੇ ਨੇ, ਤਾੜੀਆਂ ਵਜਾ ਰਹੇ ਨੇ ਤੇ ਉਹਨਾਂ ਦੀ ਵਾਹ ਵਾਹ ਵੀ ਕਰ ਰਹੇ ਨੇ। ਪਰ ਜਦੋਂ ਇਹ ਸੋਸ਼ਲ ਮੀਡੀਆ ਤੇ ਹੁੰਦੇ ਤੇ ਬਹੁਤ ਸਾਰੇ ਬੁੱਧੀਜੀਵ ਜਿਹੜੇ ਸਾਡੇ ਸਿੱਖ ਪ੍ਰਚਾਰਕ ਵੀਰ ਨੇ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਨਾਂ ਵਿੱਚ ਇੱਕ ਰੋਸ ਜਿਹੜਾ ਵਾ ਉਹ ਪਾਇਆ ਜਾ ਰਿਹਾ ਹੈ ਕਿ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਅਸਲੀ ਦੀ, ਜਿਹੜੇ ਕਹਿ ਸਕਦੇ ਹਾਂ ਆਪਾਂ ਵੀ ਅਸਲੀ ਨੂੰ ਘੱਟ ਵਿਖਾਉਣਾ, نیਵਾਂ ਦਿਖਾਉਣ ਵਾਸਤੇ ਨਕਲ ਜਿਹੜੀ ਆ ਉਹ ਪਰੋਸੀ ਜਾ ਰਹੀ ਹੈ ਸਾਨੂੰ। ਅਸਲ ਦੀ ਗਰਿਮਾ ਨੂੰ ਘਟਾਉਣ ਵਾਸਤੇ ਨਕਲ ਜਿਹੜੀ ਉਹ ਸਾਨੂੰ ਪਰੋਸੀ ਜਾ ਰਹੀ ਹੈ। ਆਪਾਂ ਕਰਦੇ ਹਾਂ ਗੱਲਬਾਤ, ਮੇਰੇ ਨਾਲ ਨੇ ਪੰਥ ਪ੍ਰਚਾਰਕ ਵੀਰ ਅਮਰਜੀਤ ਸਿੰਘ ਜੀ ਸੁਰ ਸਿੰਘ, ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਸਾਹਿਬਜ਼ਾਦਿਆਂ ਦੇ ਕਿਰਦਾਰ ਨਿਭਾਏ ਜਾ ਰਹੇ ਨੇ ਬੱਚਿਆਂ ਵੱਲੋਂ?
ਇਹ ਨਾ ਜੇਹੜੀ ਸਮੱਸਿਆ ਵਾ, ਇਹ تصوੀਰਾਂ ਤੋਂ ਸ਼ੁਰੂ ਹੁੰਦੀ ਆ। ਮੈਂ ਥੋੜ੍ਹਾ ਜਿਹਾ ਇਸ ਬਾਰੇ ਵੀ ਜ਼ਰੂਰ ਦੱਸ ਦਿਆਂ, ਜੇਹੜੀ ਗੁਰੂ ਸਾਹਿਬਾਨ ਦੀ ਪਹਿਲੀ ਤਸਵੀਰ ਆ ਨਾ, ਜੀ। ਇਹ 100, 125 ਸਾਲ ਪਹਿਲਾਂ ਸ਼ੋਭਾ ਸਿੰਘ ਚਿੱਤਰਕਾਰ ਨੇ ਆਪਣੀ ਤਸਵੀਰ ਹੀ ਬਣਾਈ। ਜੀ। ਤੇ ਸਿੱਖ ਧਰਮ 'ਚ ਉਦੋਂ ਪਹਿਲਾਂ ਤਸਵੀਰਾਂ ਦਾ ਕੋਈ ਥਾਂ ਨਹੀਂ ਸੀ। ਉਹ ਤਸਵੀਰ ਇੰਨੀ ਕੁ ਚੱਲੀ ਕਿ ਉਸ ਸਮੇਂ ਦੇ ਪ੍ਰਸਿੱਧ ਵਿਦਵਾਨ ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਨੇ 36 ਸਾਲ ਲਾ ਕੇ ਗੁਰਬਾਣੀ ਦੇ ਅਰਥ ਕੀਤੇ, ਉਹਨਾਂ ਨੇ ਇਸ ਗੱਲ ਨੂੰ ਕੰਡੈਮ ਕੀਤਾ ਸੀ। ਉਹਨਾਂ ਆਖਿਆ ਸੀ ਵੀ ਇਹ ਬਹੁਤ ਗਲਤ ਹੋਵੇਗਾ, ਇਹਦੇ ਨਤੀਜੇ ਸਹੀ ਨਹੀਂ ਨਿਕਲਣਗੇ। ਤੁਸੀਂ ਅੱਜ ਵੇਖ ਲਓ, 90% ਸੱਖਾਂ ਦੇ ਘਰਾਂ ਦੇ ਵਿੱਚ ਉਹ ਮਨੋਕਲਪਿਤ ਸ਼ੋਭਾ ਸਿੰਘ ਦੀ ਤਸਵੀਰ ਹੈ, ਪਰ ਗੁਰਬਾਣੀ ਦੇ ਗੁਟਕੇ ਤੇ ਅਰਥਾਂ ਵਾਲੀਆਂ ਪੋਥੀਆਂ ਨਹੀਂ ਆ। ਉੱਥੋਂ ਇਹ ਆਉਂਦੀ ਆਉਂਦੀ ਗੱਲ ਜਿਹੜੀ ਆ, ਇਹ ਐਲੀਮੀਨੇਸ਼ਨ ਦੇ ਵਿੱਚ ਆ ਗਈ।
ہن اوہ جدوں ایہدے وچ آوے گی تے باقی سماج دے وچ ایہہ میسج جاندا وی ویکھو، سکھاں تے وی فلماں بنن لگ پئیاں۔
بنن لگ پئیاں، بالکل۔
پہلاں نہیں سی۔ پہلاں ساڈا بڑا سخت رویہ سی اس سمبندھی۔ اسیں تھوڑی جیہی ڈھل دتی۔ جی۔ اگلیاں نے نانک شاہ فقیر ورگیاں فلماں یا ہور بہت کجھ۔ پتہ، جیہڑا پرمارتھ دا رستہ ہے نا، جیہڑا دھرم دا راہ، دھرم دا جیہڑا رستہ ہے، اوہدے وچ جیہڑا گرو دا بمب ہے، اوہ سکھ دے من وچ سارا کجھ ہے جو گربانی چ آؤندا۔ جی۔ کہ ਗੁਰ ਮੇਰੇ ਸੰਗ ਸਦਾ ਹੈ ਨਾਲੇ, ہے نا، جاں سو ستਗੁਰ ਪਿਆਰਾ ਮੇਰੇ ਨਾਲ ਹੈ، ਜਿੱਥੇ ਕਿੱਥੇ ਮੈਨੂੰ ਲਏ، ہے نا۔ ایہہ جیہڑا گرو دا بمب بہت وڈا ہے۔ جدوں کوئی انسان گرو دی تصویر تیار کرے گا، اوہ اپنے دماغ دے وچ جنا کو بمب سرجدا ہے گرو دا، اوداں دی تصویر تیار کردا۔ جی۔ وی ایداں دے گرو دیاں اکھاں ہونیاں چاہیدیاں۔ سو پہلی تے ایہہ ساڈے وچ بڑی سمسیا سی، اسیں اس نوں ایکسیپٹ کیتا۔ اج وی جدوں کتے اسیں پرچار کردے آں، ویراں بھیناں نوں کہندے وی تصویر دا سکھی چ کوئی تھاں نہیں۔ ہاں، اینا سی وی سمجھن واسطے کجھ تصویراں شہیداں دیاں۔ جی۔ وی بھائی تارو سنگھ جی دی کھوپری لہہ رہی ہے۔ جلاد ساڈے بچے ویکھن، اوہدے توں سکھیا لین وی کھوپر لہوا لیا پر کیس نہیں کٹائے۔ کندھ تے اک تصویر بنی ہے وی میر منو دی جیل وچ 1.25 1.25 من دے پیسن پیسن والیاں اوہناں بیبیاں دے بچیاں دے، ہے نا، بالکل، ٹوٹے کر کے جھولی چ پائے۔ تے اوتھے کی ہے، اک سنیہا ساڈیاں بھیناں نوں ملدا ہے وی بچیاں نوں سکھی نال جوڑنا۔ ایتھوں تک ٹھیک سی۔ جی۔ پر جیویں جیویں ایہہ فلماں بندیاں گئیاں، غیر لوکاں دے وچ، ہن مینوں نہیں لگدا وی اوہ جنہاں نے ایکٹنگ کیتی اوہ سکھ ہون گے۔ غیر لوکاں چ ایداں دا سنیہا گیا۔ تے جیویں آپاں، تہانوں پتہ وی ایتھے آپاں punjab دے وچ بچیاں نوں تیاری کراؤندے سیریل دی یا کداں، ہو سکدا اوہ سازش دے تحت ہووے، کیونکہ آپاں اوہدے بارے پورا جاندے نہیں اجے، اوہ گلاں، اوہ سروت باہر نہیں آئے۔
جی، جی۔
پر اوہناں نے اک جھاکی پیش کیتی، صاحبزادے بنا کے اوہناں نوں دو جنیاں نوں ایداں پھڑ کے لیاؤندے آ تے اوہ وزیر خان دے پیش کردے آ۔ سو بہت وڈی اک غلطی آ، بہت غلط اثر اس چیز دا جاوے گا، کیونکہ صاحبزادے گرو گوبند سنگھ دے اوہ لال جنہاں دی شہادت دی مثال پوری دنیا دے اتہاس وچ نہیں ہیگی، تے عام بچے اوہناں the role نہیں کر سکدے۔ بالکل۔ آپاں تے ایہہ بینتی کردے آں، اسیں اوہناں ورگے بن سکدے آں، اسیں گرو دے پتر بن سکدے آں، ہے نا، اسیں اوہناں ورگے بن سکدے آں، پر صاحبزادے کوئی نہیں بن سکدا۔
گرمت اس چیز نوں کیویں دیکھدی ہے وی کی واقعی ایہہ غلط ہویا ہے؟
بالکل جی، گرمت دا جیہڑا نظریہ، گربانی دا نظریہ، اوہ بالکل ایداں وی ایہہ غلط آ۔ گرمت نظریے توں ایداں ہن اصل وچ سمسیا ساڈیاں شرومنی سنستھاواں دی آ۔ بہت چر توں وی ایہہ رولا پے رہیا وی سکھ سینسر بورڈ ہونا چاہیدا۔ ساڈی شرومنی کمیٹی کول ایہہ ادھیکار آ۔ جی۔ ہر قوم دی جیہڑی سروتم سنستھا ہوندی آ، اوہناں کول اک ادھیکار ہوندا وی اوہناں دے دھرم تے کنا فلمانکن کیتا جا سکدا، اوہناں دے اتہاس نوں ਕਿੰਨਾ ਦਿਖਾਇਆ ਜਾ ਸਕਦਾ ਪਰਦੇ ਤੇ ਜਾਂ ਕਿੰਨਾ ਨਹੀਂ ਦਿਖਾਇਆ ਜਾ ਸਕਦਾ ਜਾਂ ਬਿਲਕੁਲ ਹੀ ਨਹੀਂ ਦਿਖਾਇਆ ਜਾ ਸਕਦਾ। ਜੀ। ਉਹ ਫੈਸਲਾ ਸਾਡੀ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਲਾ ਕੇ, ਜੀ, ਕਿ ਅਸੀਂ ਇਸ ਸਾਰੀ ਗੱਲ ਦੀ ਪੜਤਾਲ ਕਰਵਾਈ ਜਾਵੇ, ਜਿਹੜੇ ਇਹਦੇ ਵਿੱਚ ਦੋਸ਼ੀ ਬੰਦੇ ਆ, ਉਹਨਾਂ ਨੂੰ ਤਲਬ ਕੀਤਾ ਜਾਵੇ, ਪਤਾ ਕੀਤਾ ਜਾਵੇ ਵੀ ਉਹਨਾਂ ਨੇ ਭੁਲੇਖੇ ਨਾਲ ਜਾਂ ਕਿਸੇ ਸਕੂਲ ਦੀ ਉਹ ਐਕਟਿੰਗ ਕੀਤੀ ਗਈ ਆ ਜਾਂ ਉਹ ਝਾਕੀ ਕਿੱਦਾਂ ਬਣਾਈ ਗਈ ਆ। ਕਿਉਂਕਿ ਜੇ ਸਾਡਾ ਸਮਾਜ, ਸਿੱਖ ਪੰਥ, ਆਪਸੀ ਏਕਤਾ ਭਾਈਚਾਰਾ ਮਜ਼ਬੂਤ ਹੋਵੇਗਾ, ਅਸੀਂ ਦੂਜਿਆਂ ਨੂੰ ਤਾਂ ਫੇਰ ਦੱਸਾਂਗੇ ਨਾ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਕਿੰਨਾ ਕੁ ਐਕਸੈਪਟ ਕਰਨਾ।
ਸਾਡਾ ਇੱਕ ਹੁਣੇ ਸਿੰਘ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਵੀ ਸਾਡੀਆਂ ਸਾਖੀਆਂ ਬਣਦੀਆਂ, ਸਾਡੀਆਂ ਝਾਕੀਆਂ ਨਹੀਂ ਬਣਦੀਆਂ।
ਮੈਂ ਸ਼ੁਰੂ ਤੋਂ ਬੇਨਤੀ ਕੀਤੀ, ਵੇਖੋ ਤੁਸੀਂ ਸਾਖੀ ਸੁਣਦੇ ਹੋ, ਤੁਸੀਂ ਸਾਖੀ ਸੁਣੋ ਭਾਈ ਤਾਰੂ ਸਿੰਘ ਜੀ ਦੀ, ਤੁਸੀਂ ਸਾਖੀ ਸੁਣੋ ਸਾਹਿਬਜ਼ਾਦਿਆਂ ਦੀ, ਸਾਡੇ ਮਨ 'ਚ ਇੱਕ ਕਿਉਰਿਓਸਿਟੀ ਪੈਦਾ ਹੁੰਦੀ, ਇੱਕ ਬਿੰਬ ਬਣਦਾ, ਗੁਰੂ ਸਾਹਿਬ ਦਾ ਇੱਕ ਬਿੰਬ ਬਣਦਾ। ਸਿੱਖ ਇਤਿਹਾਸ ਤੇ ਕਦੇ ਝਾਕੀਆਂ ਨਹੀਂ ਹੋਈਆਂ, ਨਾ ਸਿੱਖ ਇਤਿਹਾਸ ਝਾਕੀਆਂ ਨਾਲ ਪ੍ਰਚਾਰਿਆ ਜਾਣ ਵਾਲਾ। ਹੁਣ ਤੁਸੀਂ ਸੋਚੋ, ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਸੁਣਦੇ ਆ ਖੂਹ ਤੇ।
ਬਿਲਕੁਲ।
ਭਾਈ ਜੋਧ ਜੀ ਇੱਕ ਸ਼ਬਦ ਪੜ੍ਹ ਰਹੇ ਆ ਜੀ। ਆਸਾ ਕੀ ਵਾਰ ਦੀ ਪੌੜੀ ਪੜ੍ਹ ਰਹੇ ਆ। ਬਿਲਕੁਲ। ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਇੱਕ ਸ਼ਬਦ ਸੁਣ ਕੇ ਉਹਨਾਂ ਦੇ ਮਨ ਅੰਦਰ, ਕਿਉਂਕਿ ਸਿੱਖੀ ਦੇ ਵਿੱਚ ਸ਼ਬਦ ਦੀ ਪ੍ਰਧਾਨਤਾ, ਇੱਕ ਸ਼ਬਦ ਸੁਣ ਕੇ ਉਹਨਾਂ ਦੇ ਮਨ 'ਚ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਦੀ ਤਾਂਘ ਪੈਦਾ ਹੁੰਦੀ। ਵਾਹ। ਤੇ ਤੁਸੀਂ ਹੈਰਾਨ ਹੋਵੋਗੇ, 1699 ਦੀ ਵਿਸਾਖੀ ਨੂੰ ਜਿਹੜੇ ਸਿੱਖਾਂ ਨੇ ਉੱਥੇ ਸਿਰ ਦਿੱਤਾ, ਗੁਰੂ ਸਾਹਿਬ ਨੇ ਸਿਰ ਮੰਗੇ। ਬਿਲਕੁਲ। ਉਹਨਾਂ ਵਿੱਚੋਂ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਅਜਿਹੇ ਸ਼ਹਿਰਾਂ ਤੋਂ ਆਏ ਸੀ ਜਿਨ੍ਹਾਂ ਸ਼ਹਿਰਾਂ 'ਚ 10 ਗੁਰੂ ਸਾਹਿਬਾਨ ਸਰੀਰ ਕਰਕੇ ਕਦੇ ਨਹੀਂ ਗਏ। ਵਾਹ। ਉਹਨਾਂ ਨੇ ਗੁਰਬਾਣੀ ਦਾ ਉਪਦੇਸ਼ ਸਿੱਖਾਂ ਦੇ ਰਾਹੀਂ ਸੁਣਿਆ, ਸਿੱਖਾਂ ਨੇ ਪ੍ਰਚਾਰਿਆ, ਉਪਦੇਸ਼ ਗੁਰੂ ਦਾ ਕੰਨ ਵਿੱਚ ਪਿਆ, ਉਪਦੇਸ਼ ਨੂੰ ਕਮਾਇਆ ਤੇ ਇਕੱਠ ਵਿੱਚ ਬੈਠਿਆਂ ਗੁਰੂ ਨੂੰ ਸੀਸ ਭੇਂਟ ਕੀਤਾ। ਉਹਨਾਂ ਨੇ ਕੋਈ ਝਾਕੀ ਨਹੀਂ ਵੇਖੀ। ਜੀ। ਸਿੱਖ ਇਤਿਹਾਸ ਝਾਕੀਆਂ ਦਾ ਜਾਂ ਇਹਨਾਂ ਫਿਲਮਾਂ ਦਾ ਜਾਂ ਇਹਨਾਂ ਨਾਟਕਾਂ ਦਾ ਮੁਹਤਾਜ ਨਹੀਂ ਹੈ। ਠੀਕ ਹੈ, ਝਾਕੀਆਂ ਦੇ ਰਾਹੀਂ ਕੋਈ ਸਮਾਜਿਕ ਮੁੱਦੇ ਸਿਖਾਏ ਜਾ ਸਕਦੇ ਆ, ਝਾਕੀਆਂ ਦੇ ਰਾਹੀਂ ਤੁਸੀਂ ਸਿੱਖੀ ਦੀ ਗੱਲ ਉਸ ਤਰੀਕੇ ਨਾਲ ਕਰ ਸਕਦੇ ਹੋ, ਪਰ ਤੁਸੀਂ ਸਿੱਧਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਕਿਰਦਾਰ ਬਣਾ ਕੇ, ਜੀ, ਵੀ ਇਹ ਸਾਹਿਬਜ਼ਾਦੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਸਾਹਮਣੇ ਵਜ਼ੀਰ ਖਾਂ, ਇਹ ਜਿਹੜੀ ਚੀਜ਼ ਆ, ਉਹ ਸਿੱਖ ਧਰਮ ਝਾਕੀਆਂ ਦਾ ਮੁਹਤਾਜ ਨਹੀਂ ਆ। ਸਿੱਖ ਧਰਮ ਆਪਣੇ ਆਪ 'ਚ ਇੱਕ ਵਡਮੁੱਲਾ ਵਿਰਸਾ ਹੈ।
ਜੀ, ਰੌਲਾ ਪੈਣ ਤੋਂ ਬਾਅਦ ਹੁਣ ਆ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਬਿਆਨ ਆਉਂਦਾ ਹੈ, ਕਿ ਲੱਗਦਾ ਨਹੀਂ ਸੀ ਵੀ ਰਾਤੋਂ ਰਾਤ ਉੱਥੇ ਤੇ ਇੱਕ ਵਾਰੀ ਬਾਂਹ ਬਾਂਹ ਹੋਣੀ ਚਾਹੀਦੀ ਸੀ, ਸ਼ਹਿਰ ਦੇ ਵਿੱਚ ਜਾ ਕੇ ਪੂਰਾ ਸਕੂਲ ਘੇਰਿਆ ਜਾਂਦਾ ਜਾਂ ਸਕੂਲ ਤੇ ਕਾਰਵਾਈ ਦੀ ਮੰਗ ਉੱਠਣੀ ਚਾਹੀਦੀ। ਉਹ ਕਹਿ ਰਹੇ ਜੀ ਅਸੀਂ ਤਫਤੀਸ਼ ਕਰਾਂਗੇ, ਕਾਰਵਾਈ ਕਰਾਂਗੇ। ਕੀ ਲੱਗਦਾ ਇਹ ਜਾਇਜ਼ ਹੈ?
ਮੇਰੀ ਨਾ ਵੈਸੇ ਜ਼ਿਆਦਾਤਰ ਕੋਸ਼ਿਸ਼ ਜਿਹੜੀ ਗੁਰਮਤਿ ਪ੍ਰਚਾਰ, ਧਰਮ ਪ੍ਰਚਾਰ ਨੂੰ ਸਮਾਂ ਦੇਣ ਦੀ ਹੁੰਦੀ ਹੈ। ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਜਾਂ ਸੰਗਤਾਂ ਵਿੱਚ ਗੁਰਮਤਿ ਪ੍ਰਚਾਰ ਨੂੰ ਪਹਿਲ ਦਿੰਦੇ ਹਾਂ। ਮੇਰਾ ਯਤਨ ਰਹਿੰਦਾ ਹੈ ਵੀ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾਵੇ, ਪਰ ਮੈਂ ਫਿਰ ਵੀ ਬੇਨਤੀ ਕਰਦਾ, ਜਿਹੜੀ ਕੌਮ ਦੀ ਸ਼੍ਰੋਮਣੀ ਸੰਸਥਾ, ਉਹਦਾ ਬੜਾ ਵੱਡਾ ਹੱਕ ਆ।
ਬਿਲਕੁਲ।
ਉਹ ਅੱਜ ਤੋਂ 100, 125 ਸਾਲ ਪਹਿਲਾਂ ਜਿਹੜੀ ਸ਼੍ਰੋਮਣੀ ਕਮੇਟੀ ਸਿੱਖਾਂ ਦੇ ਖੂਨ ਦੇ ਵਿੱਚੋਂ ਪੈਦਾ ਹੋਈ, ਉਹਦੇ ਤੋਂ ਬਹੁਤ ਵੱਡੀਆਂ ਆਸਾਂ, تے اج وی اسیں ایہو ای ایہہ کہہ سکدے آں وی جے ساڈا سسٹم ودھیا ہووے، جے پہلاں ای اسیں کوئی سینسر بورڈ بنایا ہووے، اسیں شرطاں طے کیتیاں ہون، تے ایداں دے سانوں اصل وچ جے اسیں نقصان ہون توں بعد سوچدے آں، بعد وچ اوہدی بھرپائی نہیں ہوندی کدی وی۔ سو سانوں پہلاں ایہناں چیزاں دی تیاری کر کے رکھنی چاہیدی۔ بالکل شرومنی گردوارہ پربندھک کمیٹی نوں، پردھان صاحب نوں، اکال تخت صاحب دے جتھیدار نوں، اوہناں نوں طلب کرنا چاہیدا اے، پتا کرنا چاہیدا اے اور سخت کارروائی کرنی چاہیدی اے۔
ذمہ وار کیہنوں مندے ہو اس چیز دا؟
ذمہ وار اک تاں میں اوہناں نوں، کرن والیاں نوں ذمہ وار مندا، جنہاں نے ایداں کیتا۔ جدوں ہن اسیں سکھ ہاں، سانوں اسلام دھرم بارے کوئی بہتی جے جانکاری نہیں، اسیں اوہناں دے دھرم دا یا اوہناں دے پاتراں دی ایداں جھاکی نہیں بنا سکدے۔ سانوں گھٹو گھٹ اک بندہ انوالو کرنا چاہیدا اوہناں دا، بالکل، جیہڑا اوہناں دے دھرم بارے دسے۔ ٹھیک اے جی، اسیں ہندوآں دا نہیں بنا سکدے۔ ایسے طرح جے اوہناں نے سکھاں دا کجھ پیش کرنا سی، جے اوہناں دی سچیار بھاونا سی، چنگی بھاونا سی، گھٹو گھٹ کسے سکھ ودوان دی رائے لیندے۔ کسے سکھ ودوان نال اوہناں دے
ایہہ وی تاں ہو سکدا نا وی جے آپاں صاحبزادیاں دی گل کردے آں، صاحبزادیاں نوں گرفتار کیتا وکھایا گیا، صاحبزادے ڈائیلاگ بولدے دکھائے گئے، ہو سکدا کسے سکھ توں صلاح لے کے ایہہ کیتا گیا ہووے۔ اوداں کسے نوں کی پتا، جے سانوں مسلماناں بارے نہیں پتا، اوہناں نوں سکھاں بارے کداں پتا؟
فیر تسیں صلاح دین والیاں بارے سوچو وی اوہناں دی وی غلطی ہو سکدی۔
اوہناں دی وی غلطی ہو سکدی۔
ہاں، سو ایہدوں وڈی غلطی ساڈیاں سنستھاواں دی وی اے۔ جیویں میں پہلاں دسیا وی آپاں کنی جھاکی دکھاؤنی اے یا کنا ٹی وی تے یا ایمینیشن چ وکھاؤنا یا نہیں وکھاؤنا۔ میں تے پہلاں ای آپاں اس انٹرویو دے وچ کہیا وی ساڈا سینسر بورڈ ہووے تے اسیں سدھا فیصلہ ایہہ رکھیے وی سکھ
ایہہ گل ہو گئی، 24 گھنٹے بیتن دے باوجود وی اجے تک کسے نہنگ سنگھ جتھے بندی دا بیان نہیں آیا۔ صرف اک شرومنی کمیٹی دے پردھان صاحب دا بیان آؤندا، ہور کسے وڈی سنستھا دا بیان تک نہیں آیا۔ اس وشے تے کوئی بولن نوں تیار نہیں۔
اوہ تاں ساریاں نے بہانہ لا دینا وی اسیں شہیدی دیہاڑے مناؤن وچ رجھے ہوئے ساں، اسیں ایہہ خبر نہیں ویکھی۔ اوہ تاں ہر کسے بندے دے اگے تسیں مائیک لے کے جاؤ گے، اوہدے کول بہانے آ۔ پر سانوں ایہو جیہیاں چیزاں تے سچیت ہونا چاہیدا وا۔ اک حملہ جیہڑا ساڈا شریرک حملے ہوندے ساڈے تے، پر ساڈی سرت تے بہت حملے ہوندے آ۔ جانے انجانے دے وچ بعد وچ اوہناں نوں کسے طریقے نال لے لیا جاندا، بے ادبی ہو جاوے تے کہیا جاندا ایہہ بندہ پاگل سی۔ سو اوہ سرت والے حملیاں نوں سنبھلنا پینا وا۔ اصل وچ سمسیا سب توں وڈی ایہہ آ کہ سکھ قوم دی آپسی ایکتا ہووے، سکھ اکٹھے ہو کے ایہناں سارے مدعیاں نال نجٹھ سکدے آ۔ جنا چر اسیں کلے کلے بھٹکدے رہواں گے، اونا چر کوئی بہتا حل نہیں۔
کمنٹاں دے وچ کجھ لوکاں نے اس گل دا ذکر ضرور کیتا وا کہ جیہڑا پردھان منتری ولوں بال ویر دوس جیہڑا ناں تے منایا گیا، اوہ وی اک ایسے چیز دا حصہ سی۔
ویکھو جی، ایہہ سکھ اتہاس دے وچ بابے کہیا جاندا۔ بالکل۔ بھاویں اوہناں دی 7 سال دی عمر سی، 9 سال دی سی، پر اوہناں دا کارنامہ بہت وڈا سی۔ تے اوہناں نوں بابا زوراور سنگھ، بابا فتح سنگھ کہیا جاندا، بالکل۔ صاحبزادے کہیا جاندا، گرو کے لال شبد ورتیا جاندا۔ سو ایہہ بال ویر شبد جیہڑا وا، ایہہ کسے وی طریقے نال ڈھکواں نہیں آ۔ سکھ اتہاس دے وچ بابے شبد آ۔ سو ایہدے نال کوئی، میں سمجھدا واں وی ਇਹ ਬਹੁਤ اک غلط ਸ਼ਬਦ ਜਿਹੜਾ ਲਿਆ ਗਿਆ ਵਾ। ਸੋ ਸਾਡਾ ਸ਼ਬਦ ਆ ਸਾਹਿਬਜ਼ਾਦੇ ਬਾਬੇ। ਬਾਲ ਵੀਰ ਸ਼ਬਦ ਨਾਲ ਸਾਡਾ ਕੋਈ ਸਬੰਧ ਨਹੀਂ ਹੈ। ਸੋ ਇਹ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਹਰ ਧਰਮ ਦੀਆਂ ਮਾਨਤਾਵਾਂ ਦਾ ਖਿਆਲ ਰੱਖਿਆ ਜਾਵੇ। ਉੱਥੇ ਕਿਹੜੀ ਗੱਲ ਫਿੱਟ ਬੈਠਦੀ ਹੈ, ਕਿਹੜੀ ਨਹੀਂ ਬੈਠਦੀ। ਜੀ। ਪਰ ਤੁਹਾਨੂੰ ਪਤਾ ਹੈ, ਸਿੱਖੀ ਤੇ ਹਮਲੇ ਹੁੰਦੇ ਆਏ, ਹੁੰਦੇ ਰਹਿਣੇ ਆ। ਇਹ ਤੇ ਤੁਸੀਂ ਉਹਨਾਂ ਦੀ ਤਾਂ ਗੱਲ ਛੱਡੋ, ਮੈਂ ਸਿੱਖਾਂ ਨੂੰ ਇਹ ਗੱਲ ਕਰਾਂਗਾ ਕਿ ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਆਪਣੇ ਮਸਲਿਆਂ ਲਈ ਇਕੱਤਰ ਨਹੀਂ ਹੁੰਦੇ, ਓਨਾ ਚਿਰ ਏਦਾਂ ਵਾਪਰਦਾ ਰਵੇਗਾ। ਵੱਡੀ ਗੱਲ ਆ, ਅਗਲਾ ਪ੍ਰੈਸ 'ਚ ਮਾਫੀ ਮੰਗ ਲਏਗਾ, ਅੱਗੇ ਫੇਰ ਕੋਈ ਘਟਨਾ ਆਵੇਗੀ, ਅਸੀਂ ਉਹਦੇ ਪਿੱਛੇ ਪੈ ਜਾਵਾਂਗੇ, ਫੇਰ ਮਾਫੀ ਮੰਗੀ ਜਾਏਗੀ। ਏਦਾਂ ਕੋਈ ਬਹੁਤਾ ਫਰਕ ਪੈਣ ਹੱਲ ਸਿੱਖ ਕੌਮ ਇਕੱਠੀ ਹੋਵੇ, ਇੱਕ ਪਲੇਟਫਾਰਮ ਤਿਆਰ ਕਰੇ।
ਹੱਲ ਕੀ ਹੋਊਗਾ ਫਿਰ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਆਪਣੇ ਫਰਜ਼ ਸਮਝੇ ਤੇ ਉਹ ਸਿੱਖਾਂ ਦੀ ਸ਼੍ਰੋਮਣੀ ਸੰਸਥਾ ਹੈ, ਉਹ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਲਵੇ, ਪਹਿਲਾਂ ਐਕਸ਼ਨ ਲਿਆ ਜਾਵੇ।
ਜੇ ਉਹਨਾਂ ਤੇ ਐਕਸ਼ਨ ਕਰਨਾ ਹੋਵੇ ਤੇ ਤੁਹਾਡੇ ਹਿਸਾਬ ਨਾਲ ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਹੈ?
ਇਹ ਤਾਂ ਵੇਖੋ ਜੀ, ਜਿਹੜੇ ਕੌਮ ਦੇ ਬੁੱਧੀਜੀਵ ਆ ਜਾਂ ਜੋ ਸਿੱਖ ਮਰਿਆਦਾ ਅਨੁਸਾਰ ਜੋ ਸਜ਼ਾ ਲਾਈ ਜਾਂਦੀ ਹੈ ਏਦਾਂ ਦੀ ਗਲਤੀ ਕਰਨ ਵਾਲੇ ਨੂੰ, ਉਹ ਲਾਈ ਜਾ ਸਕਦੀ। ਸਿੱਖ ਰਵਾਇਤਾਂ ਅਨੁਸਾਰ ਹੁਣ ਤੱਕ ਸਜ਼ਾ ਦਿੱਤੀ ਵੀ ਜਾਂਦੀ ਆਈ ਆ, ਪਰ ਸਿੱਖ ਰਵਾਇਤਾਂ ਅਨੁਸਾਰ ਹੀ ਬਾਣੀ ਬਾਣੇ ਦੇ ਧਾਰਨੀ ਜਿਹੜੇ ਆ, ਉਹ ਇਹਦਾ ਫੈਸਲਾ ਲੈ ਸਕਦੇ ਆ। ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਜਾਂ ਮੰਨ ਲਓ ਕਿਸੇ ਰਾਜਨੀਤਿਕ ਰੰਗਤ ਦੇਣ ਵਾਸਤੇ ਇਸ ਚੀਜ਼ ਨੂੰ ਜਿਹੜਾ ਨਾ ਵੇਖਿਆ ਜਾਵੇ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਲਈ।
ਠੀਕ ਹੈ ਜੀ, ਧੰਨਵਾਦ।
ਸੋ ਸੰਗਤ ਜੀ, ਪਿਛਲੇ ਲੰਮੇ ਸਮੇਂ ਤੋਂ ਇਹ ਘਟਨਾ ਜਿਹੜੀ ਵਾਪਰਦੀ ਹੈ, ਬਾਲ ਵੀਰ ਦਿਵਸ ਦੀ ਆਪਾਂ ਗੱਲ ਕਰ ਲਈਏ ਤਾਂ ਪਿਛਲੇ 1 ਸਾਲ ਤੋਂ, 1.5 ਸਾਲ ਤੋਂ ਇਹ ਐਲਾਨ ਕੀਤਾ ਗਿਆ ਸੀ, ਪਰ ਉਦੋਂ ਵੀ BJP ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਸੀ ਕਿ ਸਿੱਖ ਬੁੱਧੀਜੀਵ ਸਾਡੇ ਕੋਲ ਆ ਕੇ ਬੈਠਣ, ਉਹ ਸਾਡੇ ਨਾਲ ਵਿਚਾਰ ਕਰ ਸਕਦੇ ਆ। ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਨਾਂ ਸਹੀ ਨਹੀਂ ਆ ਤੇ ਉਹਨੂੰ ਨਾਂ ਵੀ ਬਦਲਿਆ ਜਾ ਸਕਦਾ। ਫਿਰ ਵਿਚਾਰ ਹੋਈਆਂ ਕਿਉਂ ਨਹੀਂ, ਕਿਉਂ ਨਹੀਂ ਬਦਲਿਆ ਗਿਆ? ਤੇ ਜਿਹੜਾ ਬਾਰ-ਬਾਰ ਸਿੱਖੀ ਤੇ ਹਮਲੇ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਕੌਣ ਕਰਵਾ ਰਿਹਾ, ਕੌਣ ਜ਼ਿੰਮੇਵਾਰ ਹੈ? ਇਹ ਸਾਰਾ ਹੀ ਤਫਤੀਸ਼ ਦਾ ਹਿੱਸਾ ਹੈ। ਤੇ ਅਸੀਂ ਸਾਡੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਕਰਾਂਗੇ ਕਿ ਜ਼ਰੂਰ ਇਸ ਚੀਜ਼ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਜੋ ਜੋ ਇਸ ਗੱਲ ਦੇ ਵਿੱਚ ਗੁਨਾਹਗਾਰ ਨੇ, ਉਹਨਾਂ ਲੋਕਾਂ ਨੂੰ ਕਟਹਿਰੇ ਵਿੱਚ ਲਿਆਉਣਾ ਚਾਹੀਦਾ ਹੈ ਜਾਂ ਗੁਰਮਤਿ ਅਨੁਸਾਰ ਜੋ ਸਜ਼ਾ ਬਣਦੀ ਹੈ, ਉਹ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਸਿੱਖੀ ਦੇ ਵਿੱਚ ਝਾਕੀਆਂ ਨਹੀਂ, ਸਾਖੀਆਂ ਬਣਦੀਆਂ ਨੇ। ਇਤਿਹਾਸ ਸਿਰਜਣ ਵਾਲੀ ਕੌਮ ਕਦੇ ਵੀ ਨਾਟਕਾਂ ਦਾ ਰੂਪ ਨਹੀਂ ਰਹੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ ਅਖੰਡ ਬਾਣੀ। ਧੰਨਵਾਦ।